ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੰਜਾਬੀ ਨਵੀਂ ਕਹਾਣੀ ਲੈ ਕੇ ਆਏ ਹਾਂ, ਲਖਵਿੰਦਰ ਸਿੰਘ ਸੰਧੂ ਦੀ ਲਿਖੀ ਹੋਈ ਅਸਲੀ ਮੌਤ। ਪ੍ਰੀਤ ਇੱਕ ਰੱਜੇ ਪੁੱਜੇ ਘਰ ਦੀ ਲਾਡਲੀ ਧੀ, ਛੋਟੇ ਦੋ ਭਰਾਵਾਂ ਦੀ ਭੈਣ, ਮਾਂ-ਬਾਪ ਦੀ ਪੁੱਤਾਂ ਵਾਂਗੂ ਪਾਲੀ ਸੋਹਣੀ ਸੁਨੱਖੀ ਮੁਟਿਆਰ ਸੀ। ਸਰ੍ਹੋਂ ਦੇ ਬੂਟੇ ਵਾਂਗੂ ਲੰਮਾ ਕੱਦ, ਗੋਰਾ ਨਿਸ਼ਾ ਰੰਗ ਤੇ ਸੱਜੀ ਗੱਲ੍ਹ ਦਾ ਕਾਲਾ ਤਿਲ ਉਸ ਦੇ ਰੂਪ ਨੂੰ ਚਾਰ ਚੰਨ ਲਾਉਂਦਾ ਸੀ। ਪ੍ਰੀਤ ਨੇ ਜਦੋਂ ਕਾਲਜ ਵਿੱਚ ਪੈਰ ਰੱਖਿਆ, ਚਾਰੇ ਪਾਸੇ ਉਸ ਦੇ ਰੂਪ ਦੇ ਚਰਚੇ ਛਿੜ ਗਏ। ਗਿੱਧੇ ਦੀ ਰਾਣੀ ਪ੍ਰੀਤ ਗੱਭਰੂਆਂ ਦੇ ਦਿਲਾਂ ਦੀ ਧੜਕਣ ਬਣ ਗਈ। ਹਰ ਕੋਈ ਉਸ ਨੂੰ ਆਪਣੀ ਬਣਾਉਣਾ ਚਾਹੁੰਦਾ ਸੀ, ਪਰ ਪ੍ਰੀਤ ਦਾ ਦਿਲ ਜਿਸ ਮੁੰਡੇ ਤੇ ਆਇਆ, ਉਹ ਉਸ ਨਾਲੋਂ ਇੱਕ ਕਲਾਸ ਅੱਗੇ ਪੜ੍ਹਦਾ ਸੀ। ਪ੍ਰੀਤ ਦੇ ਘਰ ਦੇ ਇਸ ਰਿਸ਼ਤੇ ਦੇ ਇਸ ਲਈ ਖਿਲਾਫ ਸਨ ਕਿ ਇਹ ਪ੍ਰੇਮ ਵਿਆਹ ਹੈ, ਪਰ ਪ੍ਰੀਤ ਦੀ ਜਿੱਦ ਅਤੇ ਮੁੰਡਾ ਚੰਗੇ ਪਰਿਵਾਰ ਵਿੱਚੋਂ ਹੋਣ ਕਰਕੇ ਘਰਦਿਆਂ ਨੇ ਵਿਆਹ ਦੀ ਮਨਜ਼ੂਰੀ ਦੇ ਦਿੱਤੀ। ਦੋਨਾਂ ਦਾ ਵਿਆਹ ਹੋ ਗਿਆ। ਪ੍ਰੀਤ ਦੇ ਘਰ ਵਾਲੇ ਨੂੰ ਨੌਕਰੀ ਮਿਲ ਗਈ। ਰੱਬ ਨੇ ਦੋ ਬੱਚੇ ਦੇ ਦਿੱਤੇ, ਵੱਡਾ ਮੁੰਡਾ ਤੇ ਉਸ ਤੋਂ 4 ਸਾਲ ਛੋਟੀ ਕੁੜੀ। ਪ੍ਰੀਤ ਸਾਰਾ ਦਿਨ ਬੱਚਿਆਂ ਦੇ ਕੰਮ ਵਿੱਚ ਬਿਜ਼ੀ ਰਹਿੰਦੀ। ਉਹਨਾਂ ਦੇ ਸਕੂਲ ਜਾਣ ਤੇ ਵਾਪਸ ਆਉਣ ਤੱਕ ਉਹ ਘਰ ਦੇ ਕੰਮਾਂ ਵਿੱਚ ਹੀ ਸਮਾਂ ਬਤੀਤ ਕਰਦੀ, ਪਰ ਆਪਣੇ ਆਪ ਦਾ ਪੂਰਾ ਖਿਆਲ ਰੱਖਦੀ। ਸਜਣ ਸੰਵਰਨ ਦਾ ਸ਼ੌਂਕ ਨਾ ਰਹਿ ਗਿਆ। ਉਹ ਆਪਣੀ ਉਮਰ ਤੋਂ 10 ਸਾਲ ਛੋਟੀ ਦਿਖਦੀ। ਹੌਲੀ-ਹੌਲੀ ਬੱਚੇ ਵੱਡੇ ਹੋਣ ਲੱਗੇ, ਆਪਣੇ ਕੰਮ ਆਪ ਕਰਨ ਲੱਗੇ। ਪ੍ਰੀਤ ਨੇ ਹੁਣ ਕੰਮ ਵਾਲੀ ਰੱਖ ਲਈ ਤੇ ਆਪ ਉਹ ਵਿਹਲੀ ਰਹਿਣ ਲੱਗੀ। ਪ੍ਰੀਤ ਦੇ ਪਤੀ ਦੀ ਪ੍ਰਮੋਸ਼ਨ ਹੋ ਗਈ ਤੇ ਹੁਣ ਦੇਰ ਨਾਲ ਘਰ ਆਉਣ ਲੱਗਾ। ਬੱਚੇ ਵੀ ਪੜ੍ਹਾਈ 'ਚ ਮਸਤ ਸਨ। ਪ੍ਰੀਤ ਲਈ ਟਾਈਮ ਪਾਸ ਕਰਨਾ ਮੁਸ਼ਕਲ ਹੋ ਗਿਆ। ਕਿਸੇ ਸਹੇਲੀ ਦੀ ਸਲਾਹ ਤੇ ਪ੍ਰੀਤ ਨੇ ਆਪਣੀ ਆਈਡੀ ਬਣਾਈ ਤੇ ਹੌਲੀ-ਹੌਲੀ ਉਸਨੇ ਫੇਸਬੁੱਕ ਤੇ WhatsApp ਤੇ ਆਪਣੀ ਪਹਿਚਾਣ ਬਣਾ ਲਈ। ਫੇਸਬੁੱਕ ਤੇ ਉਹ ਆਪਣੀਆਂ ਤਸਵੀਰਾਂ ਪਾਉਂਦੀ। ਲਿਖਣ ਦਾ ਸ਼ੌਂਕ ਹੋ ਗਿਆ, ਲਿਖਣ ਲੱਗ ਗਈ। ਲਿਖਤਾਂ ਤਾਂ ਉਸ ਦੀਆਂ ਸਧਾਰਨ ਹੀ ਹੁੰਦੀਆਂ ਸਨ, ਪਰ ਫਿਰ ਵੀ ਉਸ ਦੀਆਂ ਤਸਵੀਰਾਂ ਤੇ ਲਿਖਤਾਂ ਤੇ ਸੈਂਕੜੇ ਕਮੈਂਟਸ ਆਉਣ ਲੱਗੇ। ਉਸ ਦੇ ਫੇਸਬੁੱਕ ਮਿੱਤਰ ਉਸ ਦੀ ਰੱਜ ਕੇ ਤਾਰੀਫ਼ ਕਰਦੇ, ਉਹਦੇ ਸੁਹੱਪਣ ਦੀ ਤੇ ਉਸ ਦੀਆਂ ਲਿਖਤਾਂ ਦੀ। ਉਸ ਦੀ ਰੱਜ-ਰੱਜ ਕੇ ਤਾਰੀਫ਼ ਕਰਦੇ, ਉਹਦੇ ਸੁਹੱਪਣ ਦੀ ਤੇ ਉਸ ਦੀਆਂ ਲਿਖਤਾਂ ਦੀ। ਆਪਣੀਆਂ ਤਾਰੀਫ਼ਾਂ ਸੁਣ-ਸੁਣ ਪ੍ਰੀਤ ਬਹੁਤ ਖੁਸ਼ ਹੁੰਦੀ ਤੇ ਹੋਰ ਵਧੀਆ-ਵਧੀਆ ਸੈਲਫੀਆਂ ਖਿੱਚ-ਖਿੱਚ ਫੇਸਬੁੱਕ ਤੇ ਪਾਉਂਦੀ। ਉਸ ਨੂੰ ਬਹੁਤ ਸਾਰੇ ਮਿੱਤਰ ਮਿਲ ਗਏ ਟਾਈਮ ਪਾਸ ਲਈ। ਹੌਲੀ-ਹੌਲੀ ਸੋਸ਼ਲ ਮੀਡੀਆ ਨੇ ਉਸ ਦੀ ਜ਼ਿੰਦਗੀ ਵਿੱਚ ਆਪਣੀ ਪੂਰੀ ਥਾਂ ਬਣਾ ਲਈ। ਉਹ ਹੁਣ ਘਰ-ਬਾਰ ਘੱਟ ਤੇ ਸੋਸ਼ਲ ਮੀਡੀਆ ਦੇ ਮਿੱਤਰਾਂ ਬਾਰੇ ਜ਼ਿਆਦਾ ਸੋਚਦੀ। ਫੇਸਬੁੱਕ ਤੇ ਹੀ ਉਸ ਦੀ ਮੁਲਾਕਾਤ ਕਮਲ ਨਾਲ ਹੋਈ, ਜੋ ਬਹੁਤ ਹੀ ਸੋਹਣਾ ਮੁੰਡਾ ਸੀ, ਲਿਖਣ ਦਾ ਸ਼ੌਕੀਨ ਸੀ। ਭਾਵੇਂ ਪ੍ਰੀਤ ਨਾਲੋਂ ਕੁਝ ਸਾਲ ਛੋਟਾ ਸੀ, ਪਰ ਦੋਨਾਂ ਦੇ ਵਿਚਾਰ ਮਿਲਣ ਕਰਕੇ ਉਹ ਪੱਕੇ ਦੋਸਤ ਬਣ ਗਏ।
WhatsApp ਤੇ ਗੱਲਾਂ ਹੋਣ ਲੱਗ ਪਈਆਂ। ਟਾਈਮ WhatsApp ਤੇ ਉੱਠ ਗਿਆ ਤੇ ਘੰਟਿਆਂ ਬੱਧੀ ਗੱਲਾਂ ਬਾਤਾਂ ਕਰਦੇ। ਕਮਲ ਵੀ ਵਿਆਹਿਆ ਹੋਇਆ ਸੀ ਤੇ ਉਸ ਦੀ ਇੱਕ ਬੇਟੀ ਸੀ। ਦੋਨਾਂ ਦੀ ਦੋਸਤੀ ਸੋਸ਼ਲ ਮੀਡੀਆ ਤੋਂ ਬਾਹਰ ਆਈ ਤੇ ਉਹਨਾਂ ਮਿਲਣਾ ਸ਼ੁਰੂ ਕਰ ਦਿੱਤਾ। ਕਮਲ ਉਸ ਨੂੰ ਉਸ ਦੇ ਸ਼ਹਿਰ ਮਿਲਣ ਆਉਂਦਾ। ਕਈ ਵਾਰੀ ਪ੍ਰੀਤ ਪੇਕੇ ਜਾਣ ਦੇ ਬਹਾਨੇ ਉਸ ਨੂੰ ਮਿਲ ਆਉਂਦੀ। ਉਹਨਾਂ ਦੀਆਂ ਨਜ਼ਦੀਕੀਆਂ ਵਧਣ ਕਰਕੇ ਦੋਨਾਂ ਦੇ ਘਰਾਂ ਵਿੱਚ ਕਲੇਸ਼ ਵੱਧ ਗਿਆ। ਉਹ ਦੋਨੋਂ ਸਾਰਾ ਦਿਨ ਫੋਨ ਤੇ ਇੱਕ ਦੂਜੇ ਨਾਲ ਗੱਲਾਂ ਕਰਨ ਵਿੱਚ ਲੱਗੇ ਰਹਿੰਦੇ। ਕਲੇਸ਼ ਜ਼ਿਆਦਾ ਵੱਧ ਗਿਆ ਤੇ ਅਖੀਰ ਗੱਲ ਤਲਾਕ ਤੇ ਆ ਪਹੁੰਚੀ, ਪਰ ਉਹਨਾਂ ਨੇ ਕਿਸੇ ਦੀ ਪਰਵਾਹ ਨਾ ਕੀਤੀ ਤੇ ਆਪਣੇ ਆਪਣੇ ਸਾਥੀ ਨੂੰ ਤਲਾਕ ਦੇ ਕੇ ਆਪਸ ਵਿੱਚ ਵਿਆਹ ਕਰ ਲਿਆ। ਕਮਲ ਜੋ ਵਧੀਆ ਗੀਤ ਲਿਖਦਾ ਸੀ, ਉਸ ਨੂੰ ਕਿਸੇ ਕੰਪਨੀ ਨੇ ਮੁੰਬਈ ਵਿੱਚ ਨੌਕਰੀ ਦੇ ਦਿੱਤੀ। ਉਹ ਪ੍ਰੀਤ ਨੂੰ ਲੈ ਕੇ ਮੁੰਬਈ ਚਲਾ ਗਿਆ। ਦੋਨੋਂ ਬਹੁਤ ਖੁਸ਼। ਪ੍ਰੀਤ ਸਜਦੀ ਸਵਰਦੀ ਤੇ ਕਮਲ ਉਸ ਦੀ ਤਾਰੀਫ ਕਰਦਾ ਨਾ ਥੱਕਦਾ। ਦੋਨੋਂ ਆਪਣਾ ਇੱਕ ਬੱਚਾ ਚਾਹੁੰਦੇ ਸਨ, ਪਰ ਪ੍ਰੀਤ ਦੀ ਉਮਰ ਵਡੇਰੀ ਹੋਣ ਕਰਕੇ ਸੰਭਵ ਨਾ ਹੋ ਸਕਿਆ। ਜ਼ਿੰਦਗੀ ਬਹੁਤ ਸੋਹਣੀ ਚੱਲਣ ਲੱਗ ਪਈ। ਉਹਨਾਂ ਦੇ ਸੁਪਨੇ ਸਾਕਾਰ ਹੋ ਗਏ, ਪਿਆਰ ਪੂਰਾ ਹੋ ਗਿਆ ਆਪਸ ਵਿੱਚ। ਜਦੋਂ ਵਿਆਹ ਹੋ ਗਿਆ, ਜ਼ਿੰਦਗੀ ਚੰਗੀ ਚੱਲਣ ਲੱਗ ਪਈ। ਉਧਰ ਪ੍ਰੀਤ ਦੇ ਪਤੀ ਨੇ ਸ਼ਰਮ ਦੇ ਮਾਰੇ ਆਪਣੀ ਟਰਾਂਸਫਰ ਕਿਸੇ ਹੋਰ ਸੂਬੇ ਵਿੱਚ ਕਰਵਾ ਲਈ ਤੇ ਦੂਸਰਾ ਵਿਆਹ ਕਰਵਾ ਕੇ ਪ੍ਰੀਤ ਦੇ ਦੋਨੋਂ ਬੱਚਿਆਂ ਸਮੇਤ ਨਵੀਂ ਥਾਂ ਤੇ ਚਲਾ ਗਿਆ। ਕਮਲ ਦੇ ਪਿਤਾ ਨੇ ਕਮਲ ਦੀ ਪਤਨੀ ਨੂੰ ਕਿਹਾ, ਬੇਟਾ, ਇਸ ਬੱਚੀ ਨੂੰ ਸਾਡੇ ਕੋਲੇ ਛੱਡ ਜਾ ਤੇ ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰ ਲੈ। ਪਰ ਉਹ ਨਹੀਂ ਮੰਨੀ। ਉਸਨੇ ਸਬਰ ਦਾ ਘੁੱਟ ਭਰ ਲਿਆ ਤੇ ਆਪਣੀ ਬੱਚੀ ਸਮੇਤ ਆਪਣੇ ਸੱਸ ਸਹੁਰੇ ਨਾਲ ਰਹਿਣ ਲੱਗ ਗਈ। ਪ੍ਰੀਤ ਦੇ ਪਤੀ ਦੀ ਦੂਸਰੀ ਪਤਨੀ ਨੇ ਪ੍ਰੀਤ ਦੇ ਬੱਚਿਆਂ ਨਾਲ ਬੁਰਾ ਵਿਵਹਾਰ ਕਰਨਾ ਸ਼ੁਰੂ ਕਰ ਦਿੱਤਾ। ਉਹ ਉਹਨਾਂ ਤੋਂ ਘਰ ਦਾ ਕੰਮ ਕਰਾਉਂਦੀ ਤੇ ਕੁੱਟਮਾਰ ਵੀ ਕਰਦੀ। ਪ੍ਰੀਤ ਦਾ ਬੇਟਾ ਵੱਡਾ ਸੀ, ਪਰ ਬੇਟੀ ਛੋਟੀ ਹੋਣ ਕਰਕੇ ਇਸ ਹਿੰਸਾ ਦਾ ਵੱਧ ਸ਼ਿਕਾਰ ਹੋਈ। ਉਸ ਨੂੰ ਘਰ ਦਾ ਸਾਰਾ ਕੰਮ ਕਰਨਾ ਪੈਂਦਾ, ਇੱਥੋਂ ਤੱਕ ਕਿ ਘਰ ਦੀ ਸਫਾਈ ਵੀ ਉਹੀ ਕਰਦੀ। ਉਸ ਦੇ ਭਰਾ ਤੋਂ ਉਸ ਦੀ ਇਹ ਹਾਲਤ ਵੇਖੀ ਨਾ ਗਈ ਤੇ ਇੱਕ ਦਿਨ ਦੋਨੋਂ ਭੈਣ ਭਰਾ ਚੋਰੀ-ਚੋਰੀ ਘਰੋਂ ਭੱਜ ਕੇ ਆਪਣੇ ਨਾਨਾ ਨਾਨੀ ਕੋਲੇ ਆ ਗਏ। ਉਹਨਾਂ ਦੇ ਪਿਤਾ ਨੂੰ ਜਦੋਂ ਪਤਾ ਲੱਗਾ ਵੀ ਉਹ ਨਾਨਾ ਨਾਨੀ ਕੋਲੇ ਹਨ ਤਾਂ ਉਹ ਲੈਣ ਆਇਆ, ਪਰ ਬੱਚਿਆਂ ਨੇ ਜਾਣ ਤੋਂ ਇਨਕਾਰ ਕਰ ਦਿੱਤਾ ਤੇ ਨਾਨਾ ਨਾਨੀ ਨੇ ਵੀ ਸਾਥ ਦਿੱਤਾ ਵੀ ਇਹ ਦੋਨੋਂ ਹੁਣ ਇੱਥੇ ਹੀ ਰਹਿਣਗੇ, ਤੁਹਾਡੇ ਨਾਲ ਨਹੀਂ ਜਾਣਗੇ। ਇੱਕ ਵਾਰ ਤਾਂ ਸਭ ਆਪਣੀ ਆਪਣੀ ਥਾਂ ਖੁਸ਼ ਸਨ। ਪ੍ਰੀਤ ਨੂੰ ਨਵਾਂ ਮਾਹੌਲ ਮਿਲ ਗਿਆ ਸੀ। ਉਹਨਾਂ ਦਾ ਫਲੈਟ ਭਾਵੇਂ ਛੋਟਾ ਸੀ, ਪਰ ਦੋਵਾਂ ਖੁਸ਼ ਸੀ ਜ਼ਿੰਦਗੀ 'ਚ। ਕਮਲ ਦੇ ਗੀਤਾਂ ਨੂੰ ਕਈ ਫਿਲਮਾਂ ਵਿੱਚ ਥਾਂ ਮਿਲ ਗਈ ਸੀ। ਕਮਲ ਮਾਡਲ ਬਣਨਾ ਚਾਹੁੰਦਾ ਸੀ, ਕਿਉਂਕਿ ਉਹ ਇੱਕ ਸੋਹਣਾ ਸੁਨੱਖਾ ਗੱਭਰੂ ਸੀ। ਇਸ ਲਈ ਉਸ ਨੂੰ ਇੱਕ ਛੋਟਾ ਜਿਹਾ ਵਿਗਿਆਪਨ ਮਿਲ ਗਿਆ। ਦੋਵਾਂ ਬਹੁਤ ਖੁਸ਼ ਹੋਏ।
ਉਸੇ ਵਿਗਿਆਪਨ ਕੰਪਨੀ 'ਚ ਇੱਕ ਰੂਬੀ ਨਾਂ ਦੀ ਮਾਡਲ ਸੀ, ਜੋ ਪਿੱਛੋਂ ਕੰਵਲ ਦੇ ਸ਼ਹਿਰ ਦੀ ਸੀ। ਕੰਵਲ ਤੇ ਰੂਬੀ ਦੀ ਦੋਸਤੀ ਵਧਣ ਲੱਗੀ। ਰੂਬੀ ਕਿਉਂਕਿ ਕਾਫੀ ਸਮੇਂ ਤੋਂ ਮੁੰਬਈ ਵਿੱਚ ਸੀ, ਇਸ ਲਈ ਉਸਨੇ ਆਪਣੀ ਜਾਣ ਪਹਿਚਾਣ ਕਰਕੇ ਕੰਵਲ ਨੂੰ ਹੋਰ ਕੰਮ ਦਿਲਵਾ ਦਿੱਤਾ। ਕੰਵਲ ਹੁਣ ਆਪਣੇ ਨਵੇਂ ਕੰਮ ਵਿੱਚ ਬਿਜ਼ੀ ਹੋ ਗਿਆ। ਉਹ ਕਈ-ਕਈ ਦਿਨ ਦਿਨ ਰਾਤ ਤੱਕ ਘਰੋਂ ਬਾਹਰ ਰਹਿੰਦਾ। ਬਹੁਤੀ ਵਾਰ ਤਾਂ ਰੂਬੀ ਦੇ ਫਲੈਟ ਵਿੱਚ ਹੀ ਰਾਤ ਕੱਟ ਆਉਂਦਾ। ਉਸ ਦਾ ਪ੍ਰੀਤ ਤੋਂ ਮਨ ਭਰ ਗਿਆ ਸੀ। ਉਹ ਉਸ ਨਾਲ ਸਿੱਧੇ ਮੂੰਹ ਗੱਲ ਵੀ ਨਾ ਕਰਦਾ। ਵੈਸੇ ਵੀ ਪ੍ਰੀਤ ਦੀ ਉਮਰ ਹੁਣ ਉਸ ਦੇ ਮੂੰਹ ਤੋਂ ਸਪਸ਼ਟ ਦਿਸਦੀ ਸੀ। ਹੌਲੀ-ਹੌਲੀ ਕੰਵਲ ਦਾ ਬਹੁਤ ਸਮਾਂ ਰੂਬੀ ਨਾਲ ਹੀ ਬੀਤਦਾ, ਪਰ ਜਿਹੜੀ ਪ੍ਰੀਤੀ ਇਕੱਲੀ ਫਲੈਟ ਵਿੱਚ ਬੈਠੀ ਰਹਿੰਦੀ ਸੀ। ਉਸ ਨੂੰ ਆਪਣੇ ਕੀਤੇ ਤੇ ਪਛਤਾਵਾ ਹੋ ਰਿਹਾ ਸੀ, ਪਰ ਹੁਣ ਸਮਾਂ ਬੀਤ ਚੁੱਕਾ ਸੀ। ਉਸ ਨੂੰ ਆਪਣੇ ਬੱਚਿਆਂ ਦੀ ਯਾਦ ਆਉਂਦੀ, ਮਾਂ-ਬਾਪ ਦੀ ਯਾਦ ਆਉਂਦੀ। ਉਹ ਕਈ-ਕਈ ਘੰਟੇ ਰੋਈ ਜਾਂਦੀ। ਹੌਲੀ-ਹੌਲੀ ਉਹ ਮਾਨਸਿਕ ਤੌਰ ਤੇ ਬਿਮਾਰ ਰਹਿਣ ਲੱਗ ਗਈ। ਆਪਣੀ ਉਮਰ ਤੋਂ 10 ਸਾਲ ਵੱਡੀ ਲੱਗਣ ਲੱਗ ਗਈ। ਉਸ ਦੀ ਹਾਲਤ ਵੇਖ ਕੇ ਕੰਵਲ ਨੇ ਉਸ ਨੂੰ ਇੱਕ ਵਾਰੀ ਆਪਣੇ ਮਾਂ-ਬਾਪ ਨੂੰ ਮਿਲਣ ਦੀ ਸਲਾਹ ਦਿੱਤੀ। ਮਾਂ-ਬਾਪ ਦਾ ਨਾਂ ਸੁਣ ਕੇ ਪ੍ਰੀਤ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਤੇ ਉਸ ਨੇ ਇੱਕ ਮਿੰਟ ਵਿੱਚ ਆਉਣ ਦਾ ਪ੍ਰੋਗਰਾਮ ਬਣਾ ਲਿਆ। ਪ੍ਰੀਤੀ ਆਪਣੇ ਸ਼ਹਿਰ ਵਾਪਸ ਆਈ। ਉਸ ਨੂੰ ਲੱਗਿਆ ਜਿਵੇਂ ਉਹ ਕਿਸੇ ਕੈਦ ਵਿੱਚੋਂ ਛੁੱਟ ਕੇ ਵਾਪਸ ਆਈ ਹੋਵੇ। ਰਿਕਸ਼ਾ ਲੈ ਕੇ ਸਿੱਧੀ ਆਪਣੇ ਪਿਤਾ ਦੇ ਘਰੇ ਪਹੁੰਚ ਗਈ। ਉਸ ਨੂੰ ਉਮੀਦ ਸੀ ਕਿ ਛੇਤੀ ਹੀ ਉਹ ਆਪਣੇ ਬੱਚਿਆਂ ਨੂੰ ਵੀ ਮਿਲ ਲਵੇਗੀ, ਆਪਣੇ ਪਤੀ ਤੋਂ ਆਪਣੀ ਗਲਤੀ ਲਈ ਮੁਆਫੀ ਮੰਗ ਲਵੇਗੀ। ਉਹ ਸੋਚ ਰਹੀ ਸੀ, ਉਹ ਹੁਣ ਕਦੇ ਵੀ ਕੰਵਲ ਕੋਲੇ ਵਾਪਸ ਨਹੀਂ ਜਾਏਗੀ। ਉਸ ਦੀ ਸੋਚਾਂ ਦੀ ਤੰਦ ਉਦੋਂ ਟੁੱਟੀ ਜਦੋਂ ਰਿਕਸ਼ਾ ਉਹਨਾਂ ਦੇ ਘਰ ਦੇ ਬਾਹਰ ਆ ਗਿਆ। ਉਸਨੇ ਰਿਕਸ਼ੇ ਤੋਂ ਉਤਰ ਕੇ ਘਰ ਦਾ ਗੇਟ ਖੋਲ੍ਹਿਆ। ਸਾਹਮਣੇ ਉਸਦੇ ਪਿਤਾ ਜੀ ਖੜ੍ਹੇ ਸਨ। ਉਹ ਕੜਵੀ ਆਵਾਜ਼ ਵਿੱਚ ਬੋਲੇ, "ਰੁਕ, ਕੌਣ ਹੈ ਤੂੰ?" "ਪਾਪਾ, ਮੈਂ ਤੁਹਾਡੀ ਲਾਡਲੀ ਪ੍ਰੀਤ।" ਇਹ ਕਹਿ ਕੇ ਉਹ ਰੋਣ ਲੱਗ ਗਈ। "ਖਬਰਦਾਰ ਜੇ ਅੰਦਰ ਆਈ ਤੇ। ਉਸ ਮਨਹੂਸ ਦਾ ਨਾਮ ਵੀ ਲਿਆ ਮੇਰੇ ਕੋਲੇ ਤਾਂ ਮੈਥੋਂ ਬੁਰਾ ਕੋਈ ਨਹੀਂ। ਉਸਨੇ ਸਾਡੀ 50 ਸਾਲਾਂ ਦੀ ਬਣੀ ਇੱਜ਼ਤ ਮਿੱਟੀ 'ਚ ਰੋਲ ਦਿੱਤੀ। ਸਾਡਾ ਉਸ ਨਾਲ ਕੋਈ ਸਬੰਧ ਨਹੀਂ। ਜਿੱਥੋਂ ਆਈ ਐ, ਵਾਪਸ ਚਲੀ ਜਾ।" ਰੌਲਾ ਸੁਣ ਕੇ ਪ੍ਰੀਤ ਦੇ ਬੱਚੇ ਵੀ ਬਾਹਰ ਆ ਗਏ। ਉਹਨਾਂ ਦੀ ਨਾਨੀ ਵੀ। ਪ੍ਰੀਤ ਨੂੰ ਲੱਗਿਆ ਕਿ ਬੱਚੇ ਮਾਂ ਨੂੰ ਵੇਖ ਕੇ ਭੱਜੇ ਆਉਣਗੇ, ਪਰ ਐਸਾ ਕੁਝ ਨਾ ਹੋਇਆ। ਪ੍ਰੀਤ ਤਰਲੇ ਕਰਦੀ ਰਹੀ, ਪਰ ਉਸ ਦੇ ਮਾਂ-ਬਾਪ ਤੇ ਬੱਚਿਆਂ ਨੇ ਉਸ ਨੂੰ ਮਿਲਣ ਤੋਂ ਨਾਂਹ ਕਰ ਦਿੱਤੀ। ਪ੍ਰੀਤ ਦਾ ਗੁਨਾਹ ਹੀ ਬਹੁਤ ਵੱਡਾ ਸੀ। ਪ੍ਰੀਤ ਨੇ ਆਪਣਾ ਸਮਾਨ ਚੁੱਕ ਕੇ ਗਲੀ ਵਿੱਚ ਵਾਪਸ ਆ ਗਈ। ਉਸ ਦੇ ਪਿਤਾ ਨੇ ਗੇਟ ਬੰਦ ਕਰ ਲਿਆ। ਉਹ ਕਮਲਿਆਂ ਵਾਂਗੂ ਇੱਧਰ-ਉੱਧਰ ਘੁੰਮ ਰਹੀ ਸੀ। ਨਾ ਉਸ ਨੂੰ ਆਪਣੇ ਆਪ ਦੀ ਕੋਈ ਸੋਝੀ ਸੀ, ਨਾ ਹੀ ਸਮਾਨ ਦੀ। ਸੜਕ ਤੇ ਕਮਲਿਆਂ ਵਾਂਗੂ ਤੁਰਦੀ-ਤੁਰਦੀ ਆਪਣੇ ਘਰ ਤੋਂ ਕਾਫੀ ਦੂਰ ਆ ਗਲੀ ਦੇ ਮੋੜ ਤੇ ਅਚਾਨਕ ਇੱਕ ਤੇਜ਼ ਰਫ਼ਤਾਰ ਟੈਂਪੂ ਦੀ ਚਪੇਟ ਵਿੱਚ ਆ ਕੇ ਸੜਕ ਤੇ ਡਿੱਗ ਗਈ।
ਸਿਰ ਤੇ ਸੱਟ ਲੱਗੀ ਤੇ ਉਹ ਬੇਹੋਸ਼ ਹੋ ਗਈ। ਲੋਕ ਇਕੱਠੇ ਹੋ ਗਏ, ਹਸਪਤਾਲ ਪਹੁੰਚਾਇਆ, ਪਰ ਕਿਸੇ ਨੇ ਵੀ ਉਸ ਨੂੰ ਪਹਿਚਾਨਿਆ ਨਾ। ਇਸ ਤੋਂ ਪਹਿਲਾਂ ਕਿ ਡਾਕਟਰ ਆਪਣਾ ਇਲਾਜ ਸ਼ੁਰੂ ਕਰਦੇ, ਉਹ ਜ਼ਿੰਦਗੀ ਦੀ ਜੰਗ ਹਾਰ ਗਈ ਸੀ। ਪੁਲਿਸ ਵਾਲਿਆਂ ਨੇ ਲਵਾਰਸ ਸਮਝ ਕੇ ਸੰਸਕਾਰ ਕਰ ਦਿੱਤਾ। ਕਿਸੇ ਨੂੰ ਵੀ ਉਸ ਦੀ ਮੌਤ ਦੀ ਖਬਰ ਨਹੀਂ ਸੀ, ਨਾ ਹੀ ਪਰਵਾਹ ਸੀ। ਇਹ ਉਸ ਦੀ ਜਿਸਮਾਨੀ ਮੌਤ ਸੀ। ਅਸਲੀ ਮੌਤ ਤਾਂ ਉਸ ਦੀ 5 ਸਾਲ ਪਹਿਲਾਂ ਹੀ ਹੋ ਗਈ ਸੀ, ਜਿਸ ਦਿਨ ਉਹ ਆਪਣੇ ਇਖਲਾਕ ਤੋਂ ਗਿਰ ਗਈ ਸੀ। ਕਹਾਣੀ ਕਿਵੇਂ ਲੱਗੀ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਕਮੈਂਟ 'ਚ ਵੀ ਦੱਸਣਾ ਕਹਾਣੀ ਤੋਂ ਕੀ ਸਿੱਖਿਆ ਮਿਲੀ, ਕਿ ਇਹ ਸੋਸ਼ਲ ਦੇ ਮੀਡੀਏ, ਸੋਸ਼ਲ ਦੇ ਨੈਟਵਰਕ ਵਰਗੇ ਹੀ ਹੈ, ਨਾ ਜਾਣੇ ਕਦੋਂ ਖਤਮ ਹੋ ਜਾਂਦੇ ਨੇ, ਇਹਨਾਂ ਦਾ ਨੈਟ ਪੈਕ ਕਦੋਂ ਖਤਮ ਹੋ ਜਾਏ ਤੇ ਰੇਂਜ ਕਦੋਂ ਟੁੱਟ ਜਾਏ। ਇਹ ਰੇਂਜ ਤੇ ਕੋਈ ਯਕੀਨ ਨਹੀਂ, ਇਸ ਦੇ ਰਿਸ਼ਤਿਆਂ ਤੇ ਵੀ ਕੀ ਯਕੀਨ ਹੋਊ। ਵਧੀਆ ਸਿੱਖਿਆ ਦਿੰਦੀ ਇਹ ਰਚਨਾ। ਅੱਗੇ ਸ਼ੇਅਰ ਜ਼ਰੂਰ ਕਰਨੀ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।